ਸਤਿ ਸ੍ਰੀ ਅਕਾਲ। ਇੱਕ ਸੰਨਿਆਸੀ ਨੁਸਖਾ ਤੁਹਾਨੂੰ ਦੱਸਣ ਲੱਗਾ, ਘਰ ਬੈਠੇ ਤੁਸੀਂ ਆਪਣਾ ਇਲਾਜ ਕਰ ਸਕਦੇ ਹੋ। ਜਿਨ੍ਹਾਂ ਮੇਰੇ ਭਰਾਵਾਂ ਦੇ ਦਾੜ੍ਹੀ ਦੇ ਵਾਲ ਚਿੱਟੇ ਹੋ ਰਹੇ ਹਨ ਛੋਟੀ ਉਮਰ 'ਚ, ਉਹਨਾਂ ਵਾਸਤੇ। ਵੈਸੇ ਵੱਡੀ ਉਮਰ ਵਾਲੇ ਵੀ ਜੇ ਨੁਸਖਾ ਵਰਤਣਗੇ, ਉਹਨਾਂ ਨੂੰ ਹੌਲੀ ਹੌਲੀ ਵਾਲ ਜਿਹੜੇ ਆ ਝੜਨੋਂ ਰੁਕ ਜਾਣਗੇ ਤੇ ਹੌਲੀ ਹੌਲੀ ਕਾਲੇ ਹੋਣ ਲੱਗ ਪੈਣਗੇ, ਸਮਾਂ ਲੱਗੇਗਾ ਥੋੜ੍ਹਾ ਜਿਹਾ। ਜਿਨ੍ਹਾਂ ਛੋਟੀ ਉਮਰ ਵਾਲ ਚਿੱਟੇ ਹੋਣੇ, ਉਹਨਾਂ ਵਾਸਤੇ ਬਹੁਤ ਵਧੀਆ ਰਿਜ਼ਲਟ ਹੈ। ਤੁਸੀਂ ਸਰਸੋਂ ਦਾ ਤੇਲ ਲੈਣਾ ਹੈ, 1 ਲੀਟਰ ਤੇਲ ਲੈ ਕੇ ਜਾਂ ਇੱਕ ਬੋਤਲ 750 ਗ੍ਰਾਮ ਦੀ ਉਹ ਲੈ ਕੇ ਤੇਲ, ਉਹ 'ਚ 25 ਗ੍ਰਾਮ ਕਾਲੀਆਂ ਮਿਰਚਾਂ ਸਾਬਤ ਹੀ ਪਾਉਣੀਆਂ, ਪਾ ਕੇ ਉਹਨੂੰ ਥੋੜ੍ਹਾ ਹਲਕਾ ਜਿਹਾ ਤੜਕਾ ਲਾ ਲਓ। ਮੱਠੀ ਅੱਗ ਤੇ ਤੜਕਾ ਲਾਉਣਾ, ਬਹੁਤ ਹਲਕੀ ਆਂਚ ਤੇ, ਜੇ ਕਿ ਹੌਲੀ ਹੌਲੀ ਗਰਮ ਹੋਵੇ ਤਾਂ ਹੌਲੀ ਹੌਲੀ ਤੜਕਾ ਲੱਗੇ। 2 ਘੰਟੇ 'ਚ ਹੌਲੀ ਹੌਲੀ ਤੜਕਾ ਲੱਗ ਜਾਏਗਾ। ਤੜਕਾ ਲੱਗਣ ਤੋਂ ਬਾਅਦ ਜੋ ਤੇਲ ਰਿੱਝਣਾ ਸ਼ੁਰੂ ਹੋ ਜੇ, ਉਹਨੂੰ ਬੰਦ ਕਰ ਦਿਓ ਅੱਗ ਨੂੰ, ਉਹਨੂੰ ਉਤਾਰ ਲਓ। ਉਤਾਰ ਕੇ ਕੀ ਕਰਨਾ ਤੁਸੀਂ, ਉਹ ਫਿਰ ਬੋਤਲ 'ਚ ਪਾ ਲਓ, ਵਿੱਚੇ ਮਿਰਚਾਂ ਵਿੱਚੇ ਰਹਿਣ ਦੇਣੀਆਂ। ਫਿਰ ਰੋਜ਼ਾਨਾ ਤੁਸੀਂ ਇੱਕ ਚਮਚ ਮੂੰਹ 'ਚ ਰੱਖਣਾ ਹੈ ਤੇਲ। ਸ਼ਾਮ ਨੂੰ ਸੌਣ ਲੱਗਿਆ, ਰੋਟੀ ਪਾਣੀ ਖਾ ਕੇ ਵਿਹਲੇ ਹੋ ਕੇ ਇੱਕ ਚਮਚ ਤੇਲ ਜਿਹੜਾ ਨਹੀਂ ਉਹ ਮੂੰਹ 'ਚ ਭਰ ਲਓ, ਉਹਨੂੰ 5 ਮਿੰਟ ਆਪਣੇ ਮੂੰਹ 'ਚ ਰੱਖਣਾ ਹੈ। 5 ਮਿੰਟ ਤਾਂ ਨਹੀਂ ਪਹਿਲੇ ਤਾਂ ਰੱਖਿਆ ਜਾਏਗਾ, ਹੌਲੀ ਹੌਲੀ ਅਭਿਆਸ ਹੋ ਜਾਏਗਾ। ਪਹਿਲੇ ਤਾਂ 2 ਜਾਂ 2.5 ਮਿੰਟ ਰੱਖਿਆ ਜਾਏਗਾ। ਤਾਂ 2 ਮਿੰਟ ਵੀ ਅਗਰ ਰੱਖ ਲੈਂਦੇ, ਕੋਈ ਗੱਲ ਨਹੀਂ, ਬਹੁਤ ਵਧੀਆ। ਜਦੋਂ 2 ਮਿੰਟ ਤੋਂ ਬਾਅਦ ਫਿਰ ਉਸੇ ਤੇਲ ਨੂੰ ਤੁਸੀਂ ਮੂੰਹ 'ਚੋਂ ਡਿਸਟਰਾਏ ਕਰ ਦਿਓ, ਡਸਟਬਿਨ ਸੁੱਟ ਦਿਓ ਜਾਂ ਸਿੰਕ ਦੇ ਵਗਾ ਦਿਓ ਜਾਂ ਤੁਸੀਂ ਫਲੱਸ਼ ਦੇ ਵਗਾ ਦਿਓ। 5 ਮਿੰਟ ਤਾਂ ਰੱਖੋਗੇ ਤੇ ਬਹੁਤ ਵਧੀਆ ਰਿਜ਼ਲਟ ਸ਼ੁਰੂ ਹੋ ਜਾਏਗਾ। ਇੱਕ ਮਹੀਨੇ 'ਚ ਨੌਜਵਾਨ ਦੇ ਵਾਲ ਝੜਦੇ ਬੰਦ ਹੋ ਜਾਣਗੇ। ਮੇਰੀਆਂ ਭੈਣਾਂ ਦੇ, ਕਿਸੇ ਦੇ ਵੀ ਹਨ ਵਾਲ ਚਿੱਟੇ ਹੋ, ਛੋਟੀ ਉਮਰ ਵਾਲੇ ਬੱਚਿਆਂ ਦੀ ਗੱਲ ਕਰ ਰਿਹਾ ਮੈਂ। ਇੱਕ ਮਹੀਨੇ 'ਚ ਵਾਲ ਝੜਨੋਂ ਰੁਕ ਜਾਣਗੇ, ਦੂਜੇ ਮਹੀਨੇ ਹੌਲੀ ਵਾਲ ਜਿਹੜੇ ਆ, ਜੇ ਚਿੱਟੇ ਹੋਏ ਕਾਲੇ ਹੋਣੇ ਸ਼ੁਰੂ ਹੋ ਜਾਣਗੇ, ਬਸ਼ਰਤੇ ਕਿ ਡਾਈ ਨਾ ਲਾਈ ਹੋਵੇ। ਜੇ ਡਾਈ ਲਾਈ ਹੋਵੇ ਤਾਂ ਉਹਨੂੰ ਮੇਰੀ ਸਲਾਹ ਕਿ ਡਾਈ ਲਾਉਣੀ ਬੰਦ ਕਰ ਦਿਓ। ਇਹਨੂੰ ਲਗਾਤਾਰ ਤੁਸੀਂ ਲਗਾਤਾਰ 5-6 ਮਹੀਨੇ ਕਰੋ, ਤੁਹਾਡੇ ਵਾਲ ਜੜ੍ਹ ਤੋਂ ਦੁਬਾਰਾ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਹਾਂ, ਜਿਹੜੇ ਮੇਰੇ ਭਰਾਵਾਂ ਦੀ ਉਮਰ ਨਾਲ ਹੋ ਚੁੱਕੇ ਨੇ, ਜੋ 40 ਸਾਲ ਤੋਂ ਬਾਅਦ ਵਾਲ ਚਿੱਟੇ ਹੋ ਗਏ ਹਨ, ਉਹ ਵੀ ਲਗਾਤਾਰ ਲੈਣ ਤਾਂ ਉਹਨਾਂ ਸਾਲ 1.5 ਸਾਲ ਦੇ ਵਿੱਚ ਵਾਲ ਜਿਹੜੇ ਆ ਦੁਬਾਰਾ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਇਹ ਬਹੁਤ ਕਾਰਗਰ ਨੁਸਖਾ ਹੈ। ਕਾਲੀਆਂ ਮਿਰਚਾਂ ਸਾਬਤ ਹੀ ਰੱਖਣੀਆਂ, ਉਹਨੂੰ ਪੀਸਣਾ ਨਹੀਂ। ਇਹ ਨੁਸਖਾ ਅਜ਼ਮਾਓ, ਅਜ਼ਮਾਇਆ ਨੁਸਖਾ ਹੈ। ਜਿਹੜੇ ਮੇਰੇ ਭਰਾਵਾਂ ਨੇ 40 ਸਾਲ ਦੀ ਉਮਰ 'ਚ ਜਿਨ੍ਹਾਂ ਚਿੱਟੇ ਉਹਨਾਂ ਇਸਤੇਮਾਲ ਕੀਤੇ, ਜਿਹਨਾਂ ਉਮਰ ਵੱਡੀ ਹੋ ਗਈ, ਉਹਨਾਂ ਤੋਂ ਮੁਸ਼ਕਲ ਹੈ। ਇੰਨਾ ਕਹਿੰਦਾ ਸਾਰਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।